ਵਾਹਿਗੁਰੂ ਜੀ।
ਇੱਥੇ ਵੀ ਦੀਵਾਨ ਨੇ ਆਪਣੇ ਗੁਰਦੁਆਰੇ 'ਚ।
ਜਨਮ ਦਿਹਾੜਾ ਕਿਹੜਾ ਸੀ, ਪੜ੍ਹਿਆ ਨਹੀਂ?
ਬਾਬਾ ਭਗਵਾਨ ਸਿੰਘ ਜੀ। ਹਾਂਜੀ, ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਬੀਬੀ ਮਨਪ੍ਰੀਤ ਕੌਰ ਕਹਿੰਦੀ ਵੀ ਆਪਾਂ ਸਮਾਨ ਲੈ ਕੇ ਆਉਣਾ ਘਰ ਦੇ ਸੌਦੇ ਸੂਦੇ ਜਿਹੇ ਤੇ ਨਾਲੇ ਹੋਰ ਦੀਵਾਲੀ ਵਾਲਾ ਹਨਾ, ਸ਼ਾਪਿੰਗ ਵਗੈਰਾ ਕਰਕੇ ਲਿਆਉਣੀ ਆ। ਤੇ ਮੈਂ ਕਿਹਾ ਚਲੋ ਫਿਰ ਹੁਣ ਚੱਲਦੇ ਹਾਂ, ਅੱਜ ਵਿਹਲੇ ਸੀ, ਐਤਵਾਰ ਦਾ ਦਿਨ ਵਾ ਅੱਜ। ਜਾਂਦੇ ਜਾਂਦੇ ਹੁਣ ਅਸੀਂ ਇੱਥੇ ਦਰਸ਼ਨ ਕਰਕੇ ਜਾਵਾਂਗੇ ਗੁਰੂ ਘਰ, ਫਿਰ ਅਸੀਂ ਅੱਗੇ ਚੱਲਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਬਾਕੀ ਬੀਬੀ ਮਨਪ੍ਰੀਤ ਕੌਰ ਜੀ।
ਕਰਾਂਗੇ।
ਹੈਂ?
ਆਉਂਦੇ ਹੋਏ ਵਾਪਸੀ ਟਾਈਮ।
ਵਾਪਸੀ ਟਾਈਮ ਟੇਕਣਾ?
ਹਾਂਜੀ, ਵਾਪਸੀ ਟਾਈਮ ਟੇਕਾਂਗੇ।
ਚੱਲ ਵਾਪਸੀ ਟਾਈਮ ਟੇਕ ਲਾਂਗੇ ਫਿਰ। ਇਹ ਬੀਬੀ ਮਨਪ੍ਰੀਤ ਕੌਰ ਕਹਿੰਦੀ ਵਾਪਸੀ ਟਾਈਮ ਟੇਕਾਂਗੇ, ਪਹਿਲਾਂ ਹੁਣ ਆਪਾਂ ਜਾ ਆਈਏ ਇੱਕ ਵਾਰੀ।
ਨਹੀਂ, ਫਿਰ ਮੈਂ ਉਹ ਕਰਨਾ ਹੁੰਦਾ, ਇਸ਼ਨਾਨ ਕਰਨਾ ਹੁੰਦਾ ਆਪਣਾ।
ਹਾਂ, ਫਿਰ ਇਹਨੇ ਉਹ ਵੀ ਲੈ ਕੇ ਆਉਣਾ ਆਪਾਂ, ਚੱਕਰੀ ਦਾ ਵੀ ਸਮਾਨ ਲੈ ਕੇ ਆਉਣਾ ਕੱਲ੍ਹ।
ਅੱਜ ਕੱਲ੍ਹ ਵਰਤ ਆ ਝੱਕਰੀ ਦਾ, ਤੇ ਝੱਕਰੀ ਦਾ ਵਰਤ ਰੱਖਦੇ ਹੁੰਦੇ ਆ, ਉਹ ਲੈ ਕੇ ਆਉਣੀ ਆ, ਝੱਕਰੀ ਲੈ ਕੇ ਆਉਣੀ ਆ, ਬਾਕੀ ਸਮਾਨ ਜਿਹਾ ਲੈ ਕੇ ਆਉਣਾ। ਦੂਜਾ ਦੀਵਾਲੀ ਵੀ ਨੇੜੇ ਆ, ਇੱਕ ਹਰਮਨ ਦਾ ਜਨਮ ਦਿਨ ਆ ਰਿਹਾ ਦੀਵਾਲੀ ਤੋਂ ਦੂਜੇ ਦਿਨ ਬਾਅਦ, 2 ਦਿਨ ਬਾਅਦ, ਤਾਂ ਕਰਕੇ ਉਹਦਾ ਵੀ ਸਮਾਨ ਲੈ ਕੇ ਆਉਣਾ। ਦੇਖਦੇ ਹਾਂ ਅੱਜ ਭਾਂਡੇ ਭੁੰਡੇ ਆ ਨਾ ਥੋੜ੍ਹੇ ਬਹੁਤੇ ਲੈਣੇ ਵਾਲੇ ਸੀਗੇ, ਤੇ ਉਹ ਲੈ ਕੇ ਆਉਣੇ ਆ, ਕਿਉਂਕਿ ਦੀਵਾਲੀ ਨੂੰ ਨਵਾਂ ਭਾਂਡਾ ਲੈਣਾ ਸ਼ੁਭ ਹੁੰਦਾ ਨਾ, ਉਹ ਲੈਣਾ ਚਾਹੀਦਾ। ਤੇ ਬਾਕੀ ਦੇਖਦੇ ਹਾਂ ਉੱਥੇ ਜਾ ਕੇ ਜੋ ਜੋ ਠੀਕ ਲੱਗਦਾ। ਦੀਵਾਲੀ ਦਾ ਅੱਜ ਛੁੱਟੀ ਸੀਗੀ, ਸ਼ਾਪਿੰਗ ਕਰਨ ਚੱਲੇ ਆ। ਦੇਖਦੇ ਹਾਂ ਕਿੱਧਰ, ਵਿਸ਼ਾਲ ਵਾਲਿਆਂ ਦੇ ਵੀ ਬਣਿਆ ਸੀਗਾ, ਵਿਸ਼ਾਲ ਵਾਲਿਆਂ ਦੇ ਵੀ ਜਾ ਕੇ ਆਉਣਾ। ਤੇ ਬਾਕੀ ਜਾਂ ਫਿਰ D-Mart ਦੇਖਦੇ ਹਾਂ, ਜਿੱਥੋਂ ਠੀਕ
ਜਿੱਥੇ ਠੀਕ ਜਿਹਾ ਲੱਗਾ ਗੇੜਾ ਜਿਹਾ ਕੱਢਦੇ ਆ।
ਉੱਥੋਂ ਲੈਣੇ, ਬਾਕੀ ਤੁਹਾਨੂੰ ਦਿਖਾਵਾਂਗੇ ਕਿੱਥੇ ਕੀ ਕੀ ਹੈ ਨਾ।
ਹਾਂ, ਚਲੋ ਠੀਕ ਹੈ ਜੀ।
ਸਾਡੇ ਬਲੌਗ
ਹਾਂ, ਮਿਲਦੇ ਆ ਤੁਹਾਨੂੰ ਫਿਰ ਹੁਣ ਅੱਗੇ ਜਾ ਕੇ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ।
ਸੜਕ ਬਣੀ ਹੋਈ ਕਿੰਨੀ ਸੋਹਣੀ ਲੱਗਦੀ ਹੈ ਨਾ।
ਹਾਂ।
ਸਾਫ਼ ਸੁਥਰੀ ਪਈ ਆ। ਇਹ ਬਣ ਗਈ ਨਵੀਂ ਸੜਕ। ਪਿੰਡ ਕਿਹੜੇ ਚ?
ਬਸ ਸਾਫ਼ ਸੁਥਰੀ ਹੋ ਗਈ ਸੜਕ, ਵਧੀਆ ਹੋ ਗਿਆ ਜਿਹੜੀ ਸੜਕ ਬਣ ਗਈ।
ਇਹ ਤਾਂ
ਪਹਿਲਾਂ ਟੋਏ ਟੂਏ ਜਿਹੇ ਸੀਗੇ, ਬਹੁਤ ਮਾੜਾ ਹਾਲ ਹਾਂ, ਹੁਣ ਤਾਂ ਹੈ ਨਾ।
ਬਿਲਕੁਲ ਸੀਗਾ। ਸਾਫ਼ ਪਈ ਆ, ਸਾਫ਼। ਜਿਹਨੇ ਨਿਕਲਣਾ ਇੱਧਰ ਚ ਜਾ ਸਕਦਾ।
ਕਿੰਨੇ ਵਧੀਆ ਲੱਗਦੀ ਆ ਨਾ।
ਸਹੀ ਗੱਲ ਆ। ਲੁਧਿਆਣੇ ਵਾਲੇ, sahnewal ਜਿਹਨੇ ਜਾਣਾ ਹੋਵੇ ਇੱਧਰ ਚ ਜਾ ਸਕਦਾ।
ਹਾਂ।
ਸੜਕ ਬਣ ਚੁੱਕੀ ਆ।
ਕਿੰਨੀ ਵਧੀਆ ਲੱਗਦੀ ਆ ਉਹ ਵੀ ਗੱਲ ਆ।
ਸਾਫ਼ ਸੁਥਰੀ ਪਈ ਆ, ਕੱਲ੍ਹ ਹੀ ਬਣਾਈ ਇਹਨਾਂ ਨੇ ਪਰਸੋਂ।
ਹਾਂ।
ਸਾਫ਼ ਸੁਥਰੀ ਐਨ।
ਆਪੇ ਉਦਘਾਟਨ ਕਰਿਆ।
ਪਰ ਗੱਲ ਇਹ ਆ ਵੀ ਹਨਾ, ਸਾਫ਼ ਸੁਥਰੀ ਰੱਖਣੀ ਵੀ ਚਾਹੀਦੀ ਆ।
ਹਾਂ,
ਜਿਵੇਂ ਹੁਣ ਟਿੱਪਰ ਆਉਂਦੇ ਨੇ, ਪਿੱਛੇ ਆਉਂਦੇ ਨੇ ਦੋ ਤਿੰਨ ਟਿੱਪਰ, ਉਹ ਤੋੜ ਦੇਣਗੇ।
ਉਹ ਵੱਧ
ਪਹਿਲਾਂ ਉਧਰਲੇ ਰਸਤੇ 'ਚ ਉਹਨਾਂ ਨੇ ਬੱਸ ਕਰਾਈ ਪਈ ਸੀ, ਹੁਣ ਇੱਧਰ ਨੂੰ ਸ਼ੁਰੂ ਹੋ ਚੁੱਕੇ ਨੇ।
ਸੜਕਾਂ ਸਾਰੀਆਂ ਉਹਨਾਂ ਨੇ ਤੋੜ ਦੇਣੀਆਂ ਨੇ।
ਹੌਲੀਆਂ ਗੱਡੀਆਂ ਨਾਲ ਨਹੀਂ ਤੁਰਦੀ ਜੇ, ਟੁੱਟਦੀ ਜਿਹੜੀ ਆਮ ਆਪਾਂ ਚਲਾਉਂਦੇ ਆ।
ਵੀ ਬੁਰਾ ਹਾਲ ਵੀ ਬਹੁਤ ਆ, ਜਿੱਧਰ ਨੂੰ ਮਰਜ਼ੀ ਚੱਲ ਜਾ, ਸੜਕਾਂ ਦਾ ਸਾਰੀਆਂ ਦਾ ਬੁਰਾ ਹਾਲ ਆ।
ਬਹੁਤ ਜ਼ਿਆਦਾ, ਸਾਰੇ ਪਾਸੇ ਆਹੀ ਹਾਲ ਆ। ਆਪਣੇ ਤਾਂ ਫਿਰ ਵਧੀਆ ਬਣ ਗਿਆ।
ਸਕੂਟਰੀ ਮੋਟਰਸਾਈਕਲ ਤੇ ਤਾਂ ਜਾ ਹੀ ਨਹੀਂ ਹੁੰਦਾ, ਇੰਨੇ ਹਰੋਲੇ ਪੈਂਦੇ, ਇੰਨੀ ਸੜਕ ਟੁੱਟੀ ਹੋਈ ਆ ਨਾ ਜਿਹੜੀ ਆਪਣੀ ਨੀਲੋ ਵਾਲੀ, ਆਹ ਵਾਲੀ ਦੁਰਾਹੇ ਵਾਲੀ, ਇਹ ਤਾਂ ਬੱਸ ਕਰਾਉਂਦੀ ਆ। ਹਾਂਜੀ, ਅਸੀਂ ਆਏ ਸੀਗੇ D-Mart। ਪਹਿਲਾਂ ਦੇਖਦੇ ਆ D-Mart 'ਚ ਕੀ ਮਿਲਦਾ, ਜੋ ਵਧੀਆ ਲੱਗਿਆ ਉਹ ਲੈ ਲਾਂਗੇ, ਫਿਰ ਦੇਖਾਂਗੇ Vishal ਵਾਲੇ। ਚਲੋ ਦੇਖਦੇ ਹਾਂ ਕੀ ਕੀ ਮਿਲਦਾ। ਪਹਿਲਾਂ ਪਾਰਕਿੰਗ ਚ ਲਾ ਲਈਏ ਗੱਡੀ।
ਪਾਰਕਿੰਗ ਇੱਧਰ ਲਾ ਦਿੰਦੇ ਹਨਾ, ਇੱਧਰ ਛਾਵਾਂ ਛਾਵਾਂ ਜੀ ਇੱਧਰ ਦੇਖ ਲੈਂਦੇ ਫਿਰ ਹਨਾ।
ਇੱਧਰ ਲਾਉਣੀ, ਇੱਧਰ ਗੱਡੀਆਂ ਨੇ, ਇੱਧਰ ਹੀ ਲਾ ਦਿਓ, ਇੱਧਰ ਨਾਲੇ ਉਹ ਸੌਖਾ ਹੋਊ ਫਿਰ ਕੱਢਣੀ ਹੈ ਨਾ।
ਕਿੱਧਰ ਇੱਧਰ ਛਾਵਾਂ ਜੀ ਆ,
ਉੱਧਰ ਤਾਂ ਐਡੀ ਦੂਰ ਸਮਾਨ ਲੈ ਕੇ ਜਾਣਾ, ਸਾਰੀਆਂ ਗੱਡੀਆਂ ਬੁੱਕ ਨੇ, ਕਿੱਥੇ ਖੜੋਗੇ? ਉਰੇ ਲਾ ਦਿਓ,
ਇੱਥੇ ਤਾਂ ਕਿੱਥੇ ਆ,
ਇੱਥੇ ਤੇ ਕੁਰਸੀ ਆ, ਉੱਪਰ ਉਰੇ ਲਾ ਦਿਓ।
ਇੱਥੇ ਲਾ
ਹਾਂਜੀ, ਦੇਖਦੇ ਆਪਾਂ ਅੰਦਰ ਜਾ ਕੇ ਕੀ ਕੀ ਚੀਜ਼ ਮਿਲਦੀ ਆ, ਨਾਲੇ ਤੁਹਾਨੂੰ ਦਿਖਾਵਾਂਗੇ ਕੀ ਲਿਆ। ਆਹ ਦੇਖਿਓ ਤਾਂ ਚਾਹ ਵਾਲਾ ਚੱਕ ਕੇ, ਇਹ 'ਤੇ ਆਫਰ ਪ੍ਰਾਈਸ ਚੱਲਦੀ ਆ ਨਾ, 300 ਦਾ ਵਾ। ਵੈਸੇ ਕਿੰਨੇ ਦਾ ਇਹ?
480। ਇਹਦਾ ਢੱਕਣ ਨਹੀਂ ਹੈਗਾ ਹਨਾ,
ਸਟੀਲ ਕਿਵੇਂ ਆ? ਢੱਕਣ ਅਲੱਗ ਤੋਂ ਲੈਣਾ ਪੈਣਾ ਫਿਰ,
ਇਹੀ ਲੈ ਲਈ ਫਿਰ।
ਦੇਖ ਲੈਂਦੇ ਆ ਨਾ ਹੋਰ।
ਉਹ ਖਾਣਾ ਤੂੰ ਹੈਂ? ਕੀ ਹੋ ਗਿਆ?
ਮੈਨੂੰ ਲੱਗਿਆ ਕਿ ਜ਼ਿਆਦਾ ਪੌਪਕੌਰਨ ਨਹੀਂ ਖਾਣੇ ਹੈਗੇ, ਕੁਛ ਹੋਰ ਲੈ ਲਿਓ, ਬਾਹਰੋਂ ਖਾ ਲੈਂਦੇ ਹਾਂ।
ਕੋਲੇ ਖਾਣੇ ਪੌਪਕੌਰਨ? ਚੱਲ ਛੱਡ ਵਾ, ਚੱਲ।
ਇੱਧਰ
ਮਨਪ੍ਰੀਤ ਲੈ ਆਈ ਸਮਾਨ, ਸ਼ੋਪਿੰਗ ਕਰ ਲਈ ਇਹਨੇ। ਤੇ ਹੁਣ ਕਹਿੰਦੇ ਇਸ ਤੋਂ ਬਾਅਦ ਵਿਸ਼ਾਲ ਵਾਲਿਆਂ ਦੇ ਜਾਣਾ ਵਾ, ਫਿਰ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਕੀ ਕਹਿੰਦੇ ਨੇ। ਹੁਣ ਤਾਂ ਭੁੱਖ ਲੱਗੀ ਆ ਨਾ ਅਨੁਰੀਤ?
ਬਹੁਤ ਭੁੱਖ ਲੱਗੀ ਹੈ, ਖਾ ਲਈਏ ਕੁਛ ਤਾਂ ਨਾ।
ਹਾਂ, ਖਾਣਾ ਚਾਹੀਦਾ ਹੁਣ। ਚਲ ਆ ਜਾ ਗੱਡੀ ਵੱਲ ਨੂੰ ਥੋੜ੍ਹਾ ਜਿਹਾ।
ਉੱਧਰ ਹੀ
ਭੁੱਖ ਲੱਗੀ ਆ ਹੁਣ ਤਾਂ, ਜਾ ਕੇ ਕੁਛ ਖਾਈਏ ਪਹਿਲਾਂ, ਤੇ ਬਾਕੀ ਫਿਰ ਆਪਾਂ ਦੇਖਦੇ ਹਾਂ ਉਸ ਤੋਂ ਬਾਅਦ ਕੀ ਬਣਦਾ ਵਾ। ਪਹਿਲਾਂ ਢਿੱਡ ਭਰੀਏ ਜਾ ਕੇ, ਬਾਕੀ ਦੇਖਦੇ ਹਾਂ। ਚੱਲ ਪਾ ਲਾ ਫਿਰ, ਹੁਣ ਚੱਲੀਏ।
ਤੇ ਮਨਪ੍ਰੀਤ ਰੱਖਣ ਲੱਗੀ ਹੋਈ ਆ ਸੌਦੇ ਗੱਡੀ ਦੇ ਵਿੱਚ। ਨੇ ਸਵਾਹ ਖੇ ਜਿਹਾ ਕੀ ਚੱਕ ਲਿਆਉਂਦੀ ਆ, ਹਰੇਕ ਵਾਰ ਇੰਨਾ ਇੰਨਾ ਸਮਾਨ ਲੈ ਲੈਂਦੀ ਆ ਇਹ। ਇਹਦਾ ਸਮਾਨ ਨਾ ਪੂਰਾ ਹੋ ਗਿਆ। ਆਹ ਡੱਬੇ ਡੁੱਬੇ ਜੇ ਤਾਂ ਕਿੰਨੀ ਵਾਰੀ ਲੈ ਗਈ ਤੂੰ?
ਉਹ ਫੇਰ ਵੀ ਪੂਰੇ ਹੁੰਦੇ।
ਤਾਂ
ਉਹ ਮੈਂ ਵੀ
ਹੈਗਾ ਡਿਸਕਾਊਂਟ ਭਾਈ, ਵਧੀਆ।
ਡਿਸਕਾਊਂਟ ਆ।
ਦੀਵਾਲੀ ਕਰਕੇ ਆ ਨਾ ਥੋੜਾ ਜਿਹਾ ਆਫਰ।
ਗਿਫਟ ਪ੍ਰਾਈਸ ਤਾਂ ਬਹੁਤ ਨੇ, ਗਿਫਟ ਜਿਹਨੇ ਦੇਣੇ ਨੇ ਨਾ, ਇੰਨੇ ਜ਼ਿਆਦਾ ਤਰ੍ਹਾਂ ਦੇ, ਇੰਨੇ ਜ਼ਿਆਦਾ ਤਰ੍ਹਾਂ ਦੇ ਨੇ।
ਹਾਂ, ਜਿਹਨੇ ਦੇਣ ਲੈਣੇ ਵਾਲੇ ਨੇ ਗਿਫਟ, ਉਹਨਾਂ ਦੇ ਵੱਧ ਆਉਂਦੇ ਨੇ ਉਹੀ ਬੰਦੇ ਜਿਹੜੇ ਗਿਫਟ ਆਪਣੇ ਦੇਣੇ ਆ ਵਰਕਰਾਂ ਵੁਰਕਰਾਂ ਨੂੰ, ਹਨਾ, ਫੈਕਟਰੀਆਂ ਫੁਕਟਰੀਆਂ ਵਾਲੇ ਉਹ ਵੱਧ ਆਉਂਦੇ ਨੇ।
ਉਹ ਜ਼ਿਆਦਾ ਨੇ। ਨਹੀਂ, ਪਰ ਗਰੋਸਰੀ ਵਾਲਾ ਜਿਹੜਾ ਹੁੰਦਾ ਨਾ, ਉਹ ਵੀ ਠੀਕ ਆ।
ਹੂੰ। ਆ ਪੀਜ਼ਾ ਇੱਥੋਂ ਮਿਲ ਜੂਗਾ?
ਲੈ ਲੈਂਦੇ ਸਾਬੇ ਜਾਣਾ ਕਿ ਡੋਮੀਨਾਰ ਵਾਲਾ?
ਲੈਣਾ?
ਡੋਮੀਨਾਰ ਵਾਲਾ ਤਾਂ ਨਹੀਂ।
ਹਾਂ, ਡੋਮੀਨੋ ਪੀਜ਼ਾ।
ਡੋਮੀਨੋਸ ਪੀਜ਼ਾ ਖਾਣਾ ਕਿ ਬਾਜ਼ਾਰ ਚ ਖਾਣਾ ਕੁਛ?
ਡੋਮੀਨੋ ਬਾਜ਼ਾਰ 'ਚ ਖਾ ਲੈਂਦੇ ਫਿਰ ਜਿਹਨੇ ਖਾਣਾ। ਪਿਛਲੀ ਵਾਰੀ ਤੈਨੂੰ ਪਸੰਦ ਨਹੀਂ ਸੀ ਹੈਗਾ।
ਮੈਨੂੰ ਸੋਬੀ ਵਾਲਾ ਨਹੀਂ ਵਧੀਆ ਲੱਗਿਆ ਉਹ।
ਚਲੋ ਹੁਣ ਆਪਾਂ ਨੇ ਪੀਜ਼ਾ ਖਾ ਲਿਆ ਸੀਗਾ, ਹੁਣ ਆਪਾਂ ਚੱਲੀਏ ਘਰਾਂ ਨੂੰ। ਗੋਲਡਨ ਹੱਟ ਹੈ, ਗੋਲਡਨ ਹੱਟ। ਅੱਜ ਤਾਂ ਰਸ਼ ਬਾਹਲਾ ਵਾ।
ਘਰਾਂ ਨੂੰ ਨਹੀਂ ਜਾਣਾ ਆਪਾਂ ਨੇ, ਉੱਧਰ ਜਾਣਾ ਵਿਸ਼ਾਲ ਵਾਲਿਆਂ ਨੂੰ।
ਕਿੱਧਰ ਜਾਣਾ? ਹਾਂ ਸੱਚ, ਵਿਸ਼ਾਲ ਵਾਲਿਆਂ ਦੇ ਵੀ ਜਾਣਾ ਵਾ।
ਜਿਹੜੇ ਮੇਨ ਚੀਜ਼ਾਂ ਸੀ ਉਹ ਤਾਂ ਰਹਿ ਗਈਆਂ।
ਚਲੋ ਫਿਰ ਵਿਸ਼ਾਲ ਵਾਲਿਆਂ ਦੇ ਚੱਲ।
ਮੇਰੇ ਭਾਂਡੇ ਨਹੀਂ ਮਿਲੇ ਹਜੇ ਤੱਕ ਮੈਨੂੰ, ਜਿਹੜੇ ਮੈਨੂੰ ਜ਼ਰੂਰੀ ਚਾਹੀਦੇ ਨੇ, ਉਹ ਨਹੀਂ ਮਿਲਿਆ ਸਮਾਨ ਹਜੇ।
ਹਾਂ, ਆ ਡੰਗਰ ਜਿਹੇ ਦੇਖ ਲੈ, ਲੋਕ ਰਸਤਿਆਂ 'ਚ ਛੱਡੀ ਰੱਖਦੇ ਨੇ ਨਾ।
ਇਹੀ ਤਾਂ ਗਲਤ ਗੱਲ ਆ।
ਨਾਲੇ ਕਿੰਨਾ ਰੌਲਾ ਪੈਂਦਾ ਇਹਨਾਂ ਦਾ ਪਸ਼ੂਆਂ ਦਾ, ਹਨਾ। ਆ ਗੁੱਜਰ ਜਿਹੇ ਵੀ ਨਹੀਂ ਘੱਟ ਹੈਗੇ।
ਸੜਕਾਂ ਤੇ ਲੈ ਕੇ ਫਿਰੀ ਜਾਂਦੇ ਨੇ, ਕੋਈ ਰੋਕਦਾ ਵੀ ਨਹੀਂ ਇਹਨਾਂ ਨੂੰ। ਆਪਣੇ ਵਰਗਾ ਕੋਈ ਹੋਵੇ ਜਦੇ ਅਗਲਾ ਗਲ ਪੈ ਜਾਂਦਾ।
ਜੇ ਇਹ ਨਾ ਹੁੰਦੇ ਤਾਂ ਕਾਹਨੂੰ ਜਵੰਦੇ ਨਾਲ ਐਵੇਂ ਹੁੰਦਾ।
ਉਹਦੇ ਤਾਂ ਹੁਣ ਖਾਸੇ ਸਵਾਲ ਜੇ ਉੱਠ ਰਹੇ ਨੇ। ਇੱਕ ਜਵੰਦੇ ਦੇ ਹੋ ਗਏ, ਇੱਕ ਉਹ ਜਿਹੜਾ ਵਿਚਾਰਾ ਵਰਿੰਦਰ ਘੁੰਮਣ ਮਰਿਆ ਵਾ, ਉਹਦੇ ਵੀ ਖਾਸੇ ਸਵਾਲ ਹੋ ਰਹੇ ਨੇ ਤੇ ਬੋਡੀ ਨੀਲੀ ਹੋ ਗਈ ਸਾਰੀ ਕਹਿੰਦੇ।
ਅੱਛਾ।
ਹੋਰ ਮੂੰਹ ਨੀਲਾ ਹੋ ਗਿਆ ਉਹ ਤਾਂ ਜਮੀ। ਇਹਦੇ ਵੀ ਕਹਿੰਦੇ ਕਾਫੀ। ਉਹ ਤੇ ਗਰਮ ਕਰਦੇ ਆ, ਗਰਮ ਕਰਕੇ ਦਊ।
ਮੋਟੂ ਜੀ ਕਹਿੰਦੇ ਮੂੰਗਫਲੀ ਖਾਣੀ ਆ।
ਮੂੰਗਫਲੀ ਲੱਗ ਗਈ ਹੁਣ।
ਫਿਰ ਘਬਰਾਹਟ ਵੀ ਹੋਊਗੀ, ਇਹ ਵੀ ਦੇਖਿਓ।
ਕੋਈ ਨਾ, ਹੋਈ ਜਾਵੇ ਜਿਹੜੀ ਹੁੰਦੀ ਆ, ਦੇਖੀ ਜਾਵੇ।
ਰਾਤ ਨੂੰ ਵੀ ਮੈਂ ਗਰਮ ਚੀਜ਼ਾਂ ਖਾਣ ਤੋਂ ਹਟਦੇ ਨਹੀਂ ਹੈਗੇ।
ਰਾਤ ਖਾ ਲਿਆ ਭਾਈ ਦੇਸੀ ਘਿਓ ਸਾਗ ਚ ਪਾ ਕੇ।
ਘਬਰਾਹਟ ਹੁੰਦੀ ਹੈ, ਦੇਸੀ ਘਿਓ ਖਾਣ ਤੋਂ ਜਮਾਂ ਨਹੀਂ ਹਟਦੇ।
ਲੈ ਲਈ ਮੂੰਗਫਲੀ, ਹੁਣ ਆਪਾਂ ਖਾਂਦੇ ਆ।
ਗਰਮ ਪਈ ਆ।
ਗਰਮ ਆ ਪੂਰੀ, ਗਰਮੇ ਤਾਂ ਲਈ ਆ ਫਿਰ। ਗਰਮ ਗਰਮ ਤਾਂ ਲਈ ਆ ਫਿਰ ਵੀ ਗਰਮ।
अभी गर्म होगा, थोड़ा नरम लगेगा, थोड़ा टाइट।
ਕੀ ਖਾਣਾ ਹੋਰ?
ਹੋਰ
ਮਕਰੋਨੀ ਖਾਣੀ ਆ, ਉਹ ਖਾ ਲਾ, ਲੱਡੂ ਜਿਹਾ ਖਿੱਲਾਂ ਵਾਲਾ ਹੈਂ। ਖਿੱਲਾਂ।
ਪੀਜ਼ਾ ਦਾ ਖਾ ਲਿਆ।
ਹਾਂ, ਫਿਰ ਹੁਣ ਚਾਹ ਪੀ ਲਈ।
ਚਾय ਸੋਟੇ ਦਾ।
ਅੱਜ ਅਸੀਂ ਆਏ ਸੀ ਵਿਸ਼ਾਲ ਮੈਗਾ ਮਾਰਟ ਦੇ ਵਿੱਚ ਤੇ ਮਨਪ੍ਰੀਤ ਲੈ ਰਹੀ ਆ ਸਮਾਨ ਆਪਣਾ। ਦੀਵਾਲੀ ਦੇ ਨੇੜੇ ਆਉਣ ਕਰਕੇ ਆਪਣੇ ਸਟੀਲ ਦੇ ਭਾਂਡੇ ਲੈਣ ਲੱਗੀ ਹੋਈ ਆ। ਪਤਾ ਨਹੀਂ ਕਿੱਥੇ ਫਿਰਦੀ ਆ ਮਨਪ੍ਰੀਤ, ਕਿੱਥੇ? ਅੱਛਾ, ਆ ਫਿਰਦੀ।
ਦੇਖਿਓ, ਉਹ ਲੈ ਲਈਏ ਦੁਕਾਨ ਤੇ।
ਲੈ ਲਾ।
ਰੱਖਣ ਲਈ ਸੋਹਣੇ ਨੇ ਨਾ, ਕਿੰਨੇ ਸੋਹਣੇ ਨੇ।
ਲੈ ਲਾ, ਹਾਂ ਸੋਹਣੇ। ਇਦਾਂ ਦੇ ਆਪਣੇ ਰੱਖੇ ਵੀ ਹੋਏ ਨੇ। ਇਹ ਕਿੰਨੇ ਦਾ?
100 ਰੁਪਏ ਦੇ।
ਅੱਛਾ।
ਨਹੀਂ, 49 ਦੇ।
49 ਦਾ ਇੱਕ?
ਦੋਨੇ।
ਠੀਕ ਆ ਫਿਰ ਤਾਂ, ਸੋਹਣੇ ਆ। ਉਹ ਵੱਡਾ ਕਿੰਨੇ ਦਾ ਵਾ?
ਉਹ 400 ਦਾ।
ਇੱਕ। ਇਹ ਵੀ ਸੋਹਣਾ ਸੀਗਾ ਹਨਾ।
ਇਹ ਵੀ ਸੋਹਣਾ ਵਾ।
ਆਹੀ ਲੈ ਲਾ ਫਿਰ।
ਆਹ ਸੋਹਣੇ ਨੇ, ਛੋਟੇ ਛੋਟੇ ਰੱਖਣ ਨੂੰ।
ਇਹ ਸੋਹਣੀ।
ਆਪਣੇ ਤੋਂ ਇੱਥੇ ਛੋਟੇ ਹੋਣਗੇ ਨਾ।
ਹੋਰ ਕੀ ਲੈ ਲਿਆ ਤੂੰ?
ਇਹਦੇ ਨਾਲ ਦੇ।
ਆਹ ਕੀ ਲੈ ਲਏ ਭਾਂਡੇ?
ਭਾਂਡੇ ਲਏ ਆ।
ਅੱਛਾ, ਚਲੋ ਜੀ ਫਿਰ।
ਇੱਕ ਉਹ ਵੀ ਲੈਣਾ ਸੀ ਸੱਚ। ਇੱਕ ਹੀ ਲੈਣਾ ਕਿ ਦੋ ਹੀ ਠੀਕ ਆ?
ਇੱਕ ਬਹੁਤ ਨੇ, ਪਹਿਲਾਂ ਪਏ ਨੇ ਹੋਰ।
ਇੱਕ ਬਹੁਤ ਨੇ।
ਆਹ ਲੈ ਲੈ, ਹੋਰ ਕੀ ਲੈਣਾ?
ਇੱਕ ਚਾਹ ਬਿਸਕੁਟ ਵੀ ਲੈਣਾ ਸੀ।
ਆਹ ਲੈ ਲੈ ਕਾਲਾ ਜਿਹਾ।
ਇਹ ਛੋਟਾ ਵਾ।
ਇਹ ਹੈਗਾ ਆਫਰ ਪ੍ਰਾਈਜ਼ ਆ। ਵੈਸੇ 650 ਦਾ, ਆਫਰ 'ਚ ਹੈਗਾ 350 ਦਾ।
ਦਿਵਾਲੀ ਆਫਰ।
ਠੀਕ ਆ ਨਾ?
ਠੀਕ, ਹਾਂ। ਦੂਸਰਾ?
ਦੂਸਰਾ ਹੈਗਾ, ਦੂਸਰੇ ਤੇ ਵੀ ਆਫਰ ਲੱਗੀ ਹੋਈ ਆ। ਵੈਸੇ ਹੈਗਾ ਇਹਦਾ ਪ੍ਰਾਈਸ, ਫਿਕਸ ਪ੍ਰਾਈਸ 400, ਊਂ 300।
ਅੱਛਾ।
ਇਹ ਵੀ ਠੀਕ।
ਦੇਖ ਲਓ ਕਿਹੜਾ ਲੈਣਾ।
ਹੈ ਨਾ? ਇਹ ਫਿਰ ਛੋਟਾ ਰਹਿੰਦਾ ਕਿ ਵੱਡਾ?
ਆਹੀ ਲੈ ਲੈ ਫਿਰ, ਉਹ ਪਰਾਂ ਵਾਲਾ ਠੀਕ ਆ।
ਕਿਹੜਾ?
ਜਿਹੜਾ ਉਹ ਲਿਆ ਵਾ।
ਆਹ ਵਾਲਾ? ਆਹ ਠੀਕ ਹੈ ਨਾ?
ਇਹ ਲੈ ਲਾ।
ਉਹ ਜਲ ਗਈ ਆ। ਵਿਸ਼ਾਲ ਵਾਲੇ
D-Mart ਵਾਲਿਆਂ ਦਾ।
D-Mart ਵਾਲਾ।
ਹਾਂ।
ਇਹਨਾਂ ਦੇ ਡੱਬੇ ਕੀ ਨੇ ਉਹਦੇ ਪਲਾਸਟਿਕ ਦੇ ਤੇ?
ਆਹ ਦੇਖ ਲੈ।
Buy one get one free. ਦਾਲਾਂ ਦੂਲਾਂ ਪਾਉਣ ਨੂੰ।
ਕਿੰਨੇ ਦਾ ਵਾ?
ਇਹਦੀ ਆਫਰ ਪ੍ਰਾਈਸ ਹੈਗੀ ਆ।
ਹਾਂ।
ਹਰਮਨ ਨੂੰ ਤਾਂ ਨਹੀਂ ਲੈਣੀ ਕੋਈ?
ਟੋਪੀ ਹਲੇ ਕੀ ਕਰਨੀ ਆ, ਹਲੇ ਕਿਹੜਾ ਸਿਆਲ ਆ ਗਿਆ।
ਹਨਾ, ਸੌਕਸਾਂ ਲੈਣੀਆਂ ਨੇ।
ਸੌਕਸਾਂ ਲੈ ਲੈ।
ਇਹ 'ਚ ਤਾਂ ਬੱਚੇ ਵਾਲੀਆਂ ਨੇ ਤੇ ਵੱਡੇ ਵਾਲੀਆਂ ਨੇ। ਚਲੋ ਫਿਰ ਉੱਪਰ ਜਾਣਾ ਹੁਣ ਕਿ ਥੱਲੇ?
ਥੱਲੇ ਹੀ ਚਲੋ ਹੁਣ ਬਸ।
ਥੱਲੇ ਚੱਲੀਏ ਫਿਰ।
ਲੈ ਲਿਆ ਜਿਹੜਾ ਲੈਣਾ ਸੀਗਾ।
ਆ ਜਾਓ ਥੱਲੇ ਆ ਕੇ ਹਰਮਨ ਨੂੰ ਦੇ। ਖੇਡਣ।
ਆਹ ਬੱਚਿਆਂ ਦਾ ਸੈਕਸ਼ਨ ਆ ਗਿਆ। ਬੱਚਿਆਂ ਦਾ ਕਿਹੜੇ ਨੇ ਇਹ? ਖਿਡੌਣੇ ਵਾਲਾ?
ਕਿਡਸ।
ਟੋਇਸ, ਕਿਡਸ ਟੋਏ ਸੈਕਸ਼ਨ।
ਵੈਸੇ ਤਾਂ ਤੁਹਾਡੇ ਕੋਲ ਟੌਇਜ਼ ਬਹੁਤ ਪਏ ਨੇ, ਤੁਹਾਨੂੰ ਟੌਇਜ਼ ਦਵਾਉਣ ਨਾਲੋਂ ਚੰਗਾ ਤਾਂ ਮੈਂ ਹੀ ਇੱਕ ਟੌਏ ਲੈ ਲਵਾਂ। ਆਹ ਅੱਗੇ ਦੋ ਦੋ ਇਹਨਾਂ ਦੇ ਬਾਕਸ ਭਰੀਆਂ। ਚੁੱਪ ਕਰ ਜਾ, ਤੇਰੇ ਕਰਕੇ ਹਰ ਵਾਰੀ ਮੈਂ ਪੈਸੇ ਨਹੀਂ ਲੈਂਦੀ।
ਹਰਮਨ ਨੇ ਕਹਿਣਾ ਮੈਨੂੰ ਆਹ ਲੈ ਦੇਣੀ ਸੀ।
ਇਹ ਉਹਨੂੰ ਹਨਾ ਉਹ ਲੈ ਕੇ ਦਿੰਦੇ ਆ ਜਿਹੜੇ ਤੇ
ਮੈਂ ਤਾਂ ਸਟੇਅਰਿੰਗ ਵਾਲੀ 499 ਦੀ।
ਅੱਗੇ ਵੀ ਇਹ ਵੀ ਇੱਥੇ ਠੀਕ ਨੇ ਵੈਸੇ। ਵਿਸ਼ਾਲ ਵਾਲਿਆਂ ਦੇ ਆਪਾਂ ਆਹ ਲੈ ਕੇ ਆਂਦੇ ਸੀ। ਆਹ ਲਈ ਸੀਗੀ ਕਿ ਇੱਥੇ ਕਿੰਨੇ ਦੀ ਹੈ? ਇਹਨਾਂ ਦੇ ਖਿਡੌਣੇ ਸਸਤੇ ਨੇ।
ਕਿੰਨੇ ਦਾ?
300 ਦਾ।
ਇਹ ਵੀ ਠੀਕ ਆ।
ਆਫਰ ਪ੍ਰਾਈਸ ਆ ਸਾਰੇ ਦੇ, ਉਹ ਤਾਂ ਇਹ 650 700 ਦਾ। ਸੋਹਣਾ ਮੈਪ ਬਣਿਆ ਹੋਇਆ।
ਇਹ ਵੀ ਸੋਹਣਾ।
ਇਹ ਬਲੌਕ ਆ ਨਾ, ਬਲੌਕ ਬਣਾਉਣੇ ਵਾਲਾ।
ਹਾਂ, ਬਣਾਉਣੇ ਵਾਲਾ।
ਰਾਜਸਥਾਨ, ਲਦਾਖ, ਬੇ ਆਫ।
ਹਾਂ, ਬਲੋਕ ਵਾਲਾ ਸਾਰਾ।
ਆ ਲੈ ਲਈਏ?
ਲੈ ਲਓ।
ਕਿੰਨੇ ਦਾ ਇਹ? ਇਹ ਵੀ ਦੋ।
ਜੁੱਤੀ ਸੋਹਣੀ।
ਆ ਪੈਂਟ ਕਿੰਨੇ ਦੀ ਆ?
600 ਦੀ।
ਹਰਮਨ ਦੀ। ਆ ਕਿੰਨੇ ਦਾ ਵਾਲਾ?
ਆਹ ਸੂਟ ਕਿੰਨਾ ਸੋਹਣਾ ਲੱਗਿਆ ਹੋਇਆ। ਸੋਹਣਾ ਨਾ?
ਇਹ ਸੋਹਣਾ, ਹਾਂ, ਸੋਹਣਾ ਸੂਟ ਹੈ।
ਹੈਗਾ ਵੀ।
ਕਿੰਨੇ ਦਾ?
400 ਦਾ।
400 ਦਾ? ਇਹ ਲੈ ਲਾ।
ਸੋਹਣਾ ਨਾ ਕਲਰ।
ਹਾਂ, ਆ ਵੀ ਸੋਹਣਾ।
ਸਾਈਜ਼ 6 ਤੋਂ 8।
ਆ ਕਿੰਨੇ ਦੀ ਹੈ? 2 ਤੋਂ 4 ਸਾਲ ਦੀ।
ਆਹ ਦੇਖਿਓ ਹਰਮਨ, ਇੱਕ ਆਹ ਲਿਆ ਮੈਂ। ਇਹ ਵੀ ਸੋਹਣਾ ਨਾ?
ਹਾਂ, ਇਹ ਵੀ ਸੋਹਣਾ ਵਾ।
ਜਿਵੇਂ ਹਲਕੇ ਜਿਹੇ। ਇੱਕ ਆਹ ਦੇਖਿਆ ਵਾ।
ਅੱਛਾ, ਇਹ ਵੀ ਸੋਹਣਾ। ਇਹ ਕਿੰਨੇ ਦਾ?
300 ਦਾ।
ਠੀਕ ਆ, ਇਹ ਵੀ ਸੋਹਣਾ। ਆਹ ਲੈ ਲਾ ਮੈਂ ਕਹਿੰਦਾ।
ਆਹ ਵਾਲਾ?
ਹੂੰ। ਹਨਾ? ਇਹ ਰਹਿਣ ਦੇ, ਆਹ ਲੈ ਲਾ। ਬਹੁਤ ਸੋਹਣਾ ਲੱਗਦਾ। ਅੱਗੇ ਪੈ ਜਾਇਆ ਕਰੂਗਾ ਨਾ।
ਜਿਵੇਂ ਹੁਣ ਸਰਦੀਆਂ ਦਾ।
ਪੈ ਜਾਊਗਾ ਅੱਗੇ। ਚਲ। ਹਾਂ, ਬਸ। ਆਹ ਦੇ ਲੈਣੇ ਇਦਾਂ ਦੇ ਇਨਰ ਜੇ ਹੁਣ।
ਮੈਂ ਕਹਿੰਦੀ ਤਾਂ ਹੈਗੀ ਸੀਗੀ।
ਚੱਪਲ?
ਚੱਲ, ਉਹਨੂੰ ਉਹ ਲੈਣਾ। ਮੈਂ
ਦੇਖ ਲੈ ਮੈਟ ਜਿਹਾ ਜਿਹੜਾ ਲੈਣਾ।
ਜਿਵੇਂ ਹੁਣ ਥੱਲੇ ਬਾਹਰ।
ਆਹ ਕਿੰਨੇ ਕੁਛ? ਆਹ ਕਿੰਨਾ ਸੋਹਣਾ। ਇੱਕ ਲੈ ਲਾ।
ਸੌਫਟ ਸੌਫਟ।
ਇੱਕ ਲੈ ਲੈ। ਕਿੰਨੇ ਦਾ ਵਾ?
100 ਦਾ।
ਲੈ ਲਾ ਫਿਰ ਇੱਕ।
ਆਹ ਕਲਰ ਸੋਹਣਾ।
ਚੱਲੀਏ ਫਿਰ ਹੁਣ।
ਲੱਗਦਾ ਤਾਂ ਨਹੀਂ। ਹਾਂਜੀ, ਹੁਣ ਅਸੀਂ ਆਏ ਸੀਗੇ ਮੱਥਾ ਟੇਕਣ।
ਜਨਮ ਤੁਝ ਪਾਵ ਸੰਤ। ਵਾਹਿਗੁਰੂ। ਬਿੱਲੀਆਂ ਬੈਠੀਆਂ ਦੁੱਧ ਪੀਣ ਲੱਗੀਆਂ ਨੇ।
ਹਾਂਜੀ, ਅਸੀਂ ਸ਼ੋਪਿੰਗ ਕਰ ਆਏ ਸੀਗੇ ਹੁਣ। ਸਮਾਨ ਜਿਹੜਾ ਲੈ ਆਉਣਾ ਸੀ ਲੈ ਆਏ ਆ। ਆ ਕੇ ਫਿਰ ਅਸੀਂ ਮੱਥਾ ਟੇਕ ਕੇ ਆਏ ਸਰੋਵਰ ਤੇ। ਤੇ ਹੁਣ ਚੱਲਦੇ ਹਾਂ ਅਸੀਂ ਘਰ ਨੂੰ, ਟਾਈਮ ਵੀ ਬਹੁਤ ਹੋ ਗਿਆ। ਦੇਖਦੇ ਹਾਂ ਜਾ ਕੇ ਹਰਮਨ ਨੂੰ ਕੀ ਕਰਦਾ ਹੋਊਗਾ। ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹਾਂਜੀ ਹਾਂਜੀ, ਅਸੀਂ ਆ ਗਏ ਸੀਗੇ ਹੁਣ, ਜਾ ਆਏ ਸੀਗੇ, ਟਾਈਮ ਬਹੁਤ ਹੋ ਗਿਆ। ਤੇ ਪਹਿਲਾਂ ਤਾਂ ਆਪਾਂ ਗਏ D-Mart ਦੇ ਵਿੱਚ, ਫਿਰ Vishal Mega Mart ਦੇ ਵਿੱਚ, ਫਿਰ ਹੁਣ ਅਸਾਂ ਘਰਾਂ ਨੂੰ ਆ ਗਏ ਸੀਗੇ। ਗੁਰਦੁਆਰਾ ਸਾਹਿਬ ਵੀ ਜਾ ਆਏ ਸੀ, ਦਰਸ਼ਨ ਕਰ ਆਏ ਤੇ ਚਾਹ ਪਾਣੀ ਛਕ ਆਏ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਘਰੇ ਚੱਲ ਕੇ ਬਾਕੀ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਸਮਾਨ ਲੈ ਕੇ ਆਂਦਾ।
ਸਹੀ ਗੱਲ।
ਤੇ ਤੁਸੀਂ ਲਾਈਕ ਐਂਡ ਸਬਸਕ੍ਰਾਈਬ, ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਵੱਧ ਤੋਂ ਵੱਧ ਸਬਸਕ੍ਰਾਈਬ ਹੋ ਜਾਣ ਆਪਣੇ, ਤੇ ਆਪਾਂ ਵੀ ਵੀਡੀਓ ਆਪਣੀ ਫਿਰ ਹੋਰ ਵੀ ਚੱਲ ਸਕੇ, ਹੈ ਨਾ? ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ, ਲਾਈਕ ਕਰਦੇ ਹੋ, ਹਨਾ, ਵੀਡੀਓ ਦੇਖਦੇ ਹੋ ਟਾਈਮ ਕੱਢ ਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਹਨਾ ਜੀ?
ਹਾਂਜੀ।
ਹਾਂ, ਠੀਕ ਆ ਜੀ। ਹਾਂ, ਫਿਰ ਲਿਆਂਦਾ ਸਮਾਨ? ਕੀ ਲਿਆਂਦਾ?
ਸਾਰੇ ਸਮਾਨ, ਹਰਮਨ ਨੂੰ ਸੂਟ ਲੈ ਕੇ ਆਂਦੇ ਨੇ ਦੋ। ਇੱਕ ਉਹਦਾ ਬਰਥਡੇ ਦਾ।
ਠੀਕ ਆ।
ਇੱਕ ਉਹਦਾ ਦੀਵਾਲੀ ਦਾ।
ਠੀਕ ਆ।
ਦੋ ਸੂਟ ਲਿਆਂਦੇ ਉਹਨੂੰ।
ਬਰਥਡੇ ਦਾ ਤਾਂ ਹਲੇ ਇੱਕ ਹੋਰ ਆਊਗਾ।
ਬਰਥਡੇ ਵਾਲਾ ਤਾਂ ਚੱਲ ਮਤਲਬ ਸਕੂਲ ਪਾਉਣ ਲਈ ਨਾ।
ਹੋਰ ਆਊਗਾ। ਚੱਲ ਇਹ ਵੀ ਲਿਆਂਦੇ। ਆਮ ਨਾਰਮਲ ਘਰੇ ਘਰੇ ਪਾਉਣ।
ਲੈਣਾ ਤਾਂ ਵੈਸੇ ਕੱਲ੍ਹ ਨੂੰ ਚੱਕਰ।
ਆਹ ਤਾਂ ਤੇਰੇ ਸੂਟ ਨਾਲ ਹੀ ਮਿਲ ਗਿਆ ਥੱਲੇ ਵਾਲਾ।
ਵਧੀਆ ਜਿਹਾ ਨਹੀਂ ਮਿਲਿਆ ਆਹ ਸੂਟ ਐਵੇਂ ਦਾ ਲੱਗਦਾ। ਇਹਦਾ ਪ੍ਰਿੰਟ ਸੋਹਣਾ ਲੱਗਿਆ।
ਚੱਲ।
ਇੱਕ ਉਹਦੇ ਲਈ ਸਰਪ੍ਰਾਈਜ਼ ਪਲਾਨ ਆ, ਉਹ ਬਰਥਡੇ ਵਾਲੇ ਦਿਨ ਹੀ ਮਿਲੂਗਾ।
ਠੀਕ ਆ। ਆਹ ਡੱਬੇ ਡੁੱਬੇ ਜਿਹੇ ਕਿੰਨੇ ਲਿਆਂਦੇ?
ਉਹ ਹਜੇ ਨਹੀਂ ਕੁਛ ਵੀ ਦਿਖਾਉਣਾ ਉਹਨੂੰ।
ਇਹ ਕੀ ਕਰਨੇ ਸੀ ਇੰਨੇ ਡੱਬੇ ਡੁੱਬੇ?
ਇਹ ਦਾਲਾਂ ਦੂਲਾਂ ਪਾਉਣ ਨੂੰ ਲੈ ਕੇ ਆਂਦੇ ਨੇ। ਦਾਲਾਂ ਪਾਉਣੇ ਵਾਲੇ ਹੁਣ ਖਰਾਬ ਜਿਹੇ ਹੋ ਗਏ। ਇਹ ਲੈ ਕੇ ਆਂਦੇ ਸੀਗੇ। ਇੱਕ ਆਹ ਬਾਸਕਟ ਜਿਹੀਆਂ ਲਈਆਂ ਸੀ ਦੋ। ਆਹ ਵਿਸ਼ਾਲ ਵਾਲੇ ਦੇ ਲਏ ਨੇ।
ਅੱਛਾ।
ਆਹ ਵੀ ਉਹਨਾਂ ਦਾ ਹਰਮਨ ਦੇ ਟੁਆਇਜ਼ ਪਾਉਣ ਨੂੰ ਲਏ ਨੇ ਬਸ ਵਿਸ਼ਾਲ ਵਾਲੇ ਦੇ। ਇੱਕ ਮੈਟ ਜਿਹਾ ਲਿਆਂਦਾ ਸੀਗਾ, ਇਹ ਵੀ ਵਿਸ਼ਾਲ ਵਾਲੇ ਦੇ ਲਏ ਨੇ। ਇਹ D-Mart ਚੋਂ ਨਹੀਂ ਸੀਗੇ। ਇੱਕ ਆਹ ਲੈ ਕੇ ਆਂਦੇ ਸੀ। Candles, perfume,
ਲੂਣ ਦਾ ਨਹੀਂ।
ਇਹ ਛੋਟੇ ਛੋਟੇ ਡੱਬੀਆਂ ਜਿਹੀ ਲਈਆਂ ਨੇ। ਇੱਕ ਇਹ ਲਈ ਸੀ ਗਿਫਟ ਦੇਣ ਲਈ। ਸੋਹਣਾ। ਇਹ ਤਾਂ ਸੌਦੇ ਪੱਤੇ ਵੀ ਨੇ।
ਥੈਲਾ ਬੜਾ ਸੋਹਣਾ ਇਹਨਾਂ ਦਾ।
ਖਾਸ ਨਹੀਂ ਹੈਗਾ ਸਮਾਨ। ਬਾਕੀ ਨਹੀਂ ਹੈਗਾ।
ਹੋਰ ਗੱਲਾਂ ਤਾਂ ਗੱਲਾਂ, ਥੈਲਾ ਬਹੁਤ ਸੋਹਣਾ। ਹਾਂ ਸਟੇਵੀ, ਤੈਨੂੰ ਕੀ ਲਿਆਂਦਾ? ਤੈਨੂੰ ਮਿਲਿਆ ਨਾ ਕੁਛ? ਹੈਂ? ਤੂੰ ਕੀ ਖਾਣਾ ਵਾ? ਇਹਨੇ ਖਾਣੀ ਆ। ਸਟੇਫੀ ਨੇ ਕੀ ਖਾਣੀ ਆ? ਰੁੱਸ ਗਈ ਵੀ ਸਟੇਫੀ ਤਾਂ। ਸਟੇਫੀ ਕਹਿੰਦੀ ਮੈਨੂੰ ਨਾਲ ਨਹੀਂ ਲੈ ਕੇ ਗਏ ਹੈਗੇ। ਨਾਲ ਨਹੀਂ ਲੈ ਕੇ?
ਉਹ ਲਿਆਂਦਾ ਸੀਗਾ।
ਨਹੀਂ, ਇਹ ਕਹਿੰਦੀ ਮੈਂ ਨਹੀਂ ਬੁਲਾਉਣਾ ਹੈਗਾ ਹੁਣ। ਰੁੱਸ ਗਈ ਇਹ ਤਾਂ।